ਹੈਲੋ, ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਤੇ ਅੱਜ ਹੈ ਸੰਡੇ, ਤੇ ਸੰਡੇ ਆਪਾਂ ਪਹਿਲਾਂ ਤਾਂ ਸੈਰ ਕਰਨ ਅੱਜ ਦੇਖਦੇ ਹਾਂ ਕਿੱਧਰ ਦਾ ਟੂਰ ਬਣਦਾ ਤੇ ਤੁਹਾਨੂੰ ਦਿਖਾਵਾਂਗੇ। ਅੱਜ ਕੋਈ ਨਵੀਂ ਚੀਜ਼ ਹੀ ਲੈ ਕੇ ਆਵਾਂਗੇ ਅੱਜ ਤਾਂ, ਕਿਉਂਕਿ ਤੇ ਆ ਤਾਂ ਤੁਸੀਂ ਲੋਕੇਸ਼ਨ ਲਗਭਗ ਦੇਖਦੇ ਹੀ ਹੋ। ਇਸ ਤੇ ਆਪਾਂ ਬਹੁਤ ਰੀਲਾਂ ਵੀ ਪਾ ਰੱਖੀਆਂ ਲੋਕੇਸ਼ਨ ਤੇ। ਤੇ ਲੈ ਵੀ ਅੱਜ ਆਪਾਂ ਇੱਕ ਨਵੀਂ ਚੀਜ਼ ਲੱਭ ਕੇ ਲਿਆਏ ਆ। ਨਵੀਂ ਚੀਜ਼ ਤਾਂ ਕਾਹਦੀ ਹੈ, ਪਰ ਜੇ ਕੋਈ ਜਾਣਦਾ ਸੀ ਜ਼ਰੂਰ ਕਮੈਂਟ ਬਾਕਸ 'ਚ ਦੱਸਿਓ ਇਹਦੇ ਕੀ ਕੀ ਫਾਇਦੇ ਆ ਤੇ ਕੀ ਕੀ ਨੁਕਸਾਨ ਹੈ ਇਸ ਚੀਜ਼ ਦੇ, ਜ਼ਰੂਰ ਦੱਸਿਓ ਬਈ। ਦਿਖਾਉਂਦੇ ਆ ਤੁਹਾਨੂੰ। ਲੋ ਬਈ, ਇਹ ਪਹਿਲਾਂ ਤਾਂ ਜਿਹੜਾ ਬੂਟਾ ਹੈ ਇਹ ਕਿਸ ਚੀਜ਼ ਦਾ, ਇਹ ਵੀ ਕਮੈਂਟ 'ਚ ਦੱਸ ਦਿਓ ਯਾਰ। ਤੇ ਆਹ ਫਲੀਆਂ ਏਡੀਆਂ ਏਡੀਆਂ ਲੰਮੀਆਂ ਲੱਗੀਆਂ ਦੀਆਂ ਤੇ ਇਹ ਕਾਹਦੇ ਕੰਮ ਆਉਂਦੀਆਂ? ਦੇਖੋ, ਕਾਫੀ ਲੱਗੀਆਂ ਦੀਆਂ, ਫੁੱਲ ਭਰਿਆ ਦਾ ਬੂਟਾ, ਇਹ ਪੂਰਾ ਫੁੱਲ ਭਰਿਆ ਦਾ ਬੂਟਾ। ਤੇ ਇਹ ਤਾਂ ਕੋਈ ਦਵਾਈ ਦੂਈ ਦੇ ਕੰਮ ਆਉਂਦੀਆਂ ਹੋਣੀਆਂ, ਮੈਨੂੰ ਤਾਂ ਐਂ ਲੱਗਦਾ। ਬਾਕੀ ਯਾਰ ਤੁਸੀਂ ਦੱਸਿਓ ਤੇ ਬੂਟਾ ਕਾਹਦਾ ਇਹ। ਤੇ ਇੱਕ ਆਹ ਵੀ ਬੂਟਾ ਬਈ, ਆ ਇਹਦੇ ਤੇ ਕਾਫੀ ਚਰਚੇ ਐ ਬਾਬੇ। ਇਹ ਤਾਂ ਉਹ ਤਗੜਾ ਦਰਖਤ ਹੈ, ਇਹ 'ਚ ਤੇ ਉਹ ਲੱਗੇ ਨਹੀਂ ਇਹਨਾਂ ਦੇ ਫਲ, ਮੈਨੇ ਤਾਂ ਤੁਹਾਨੂੰ ਦਿਖਾਉਂਦਾ। ਉਹ ਵੀ ਤਗੜੀਆਂ ਚੀਜ਼ਾਂ ਪੂਰੀਆਂ, ਘੈਂਟ ਗੱਲਬਾਤ ਹੈ ਇਸ ਬੂਟੇ ਦੀ ਤਾਂ ਬਈ। ਬੜੀਆਂ ਯਾਦਾਂ ਜੁੜੀਆਂ ਇਹਨਾਂ ਤੇ ਤਾਂ ਸਾਡੀਆਂ।